ਹੋਇਆ ਤੁਹਾਨੂੰ?
ਸਾਨੂੰ ਤਾਂ ਦਸ ਕੁ ਮਿੰਟ ਪਹਿਲਾਂ ਡੀਸੀਆਰ ਬਠਿੰਡੇ ਤੋਂ ਫੋਨ ਆਇਆ ਸੀ ਵੀ ਇੱਥੇ ਕੋਈ ਕਬਾੜ ਦੀ ਦੁਕਾਨ ਹੈ ਰਾਮਬਾਗ ਰੋਡ ਤੇ, ਉੱਥੇ ਕੋਈ ਅੱਗ ਲੱਗੀ ਹੈ ਕੁਦਰਤੀ ਤੇ ਅਚਾਨਕ, ਹਜੇ ਤੱਕ ਕਾਰਨ ਉਹਦਾ ਪਤਾ ਨਹੀਂ ਲੱਗ ਸਕਿਆ। ਇੱਥੇ ਕਬਾੜ ਦਾ ਸਮਾਨ, ਟਾਇਰ ਵਗੈਰਾ ਪਏ ਸੀ ਕਬਾੜੀਏ ਦੇ, ਉਹਨਾਂ ਨੂੰ ਅੱਗ ਲੱਗੀ। ਹੁਣ ਵੈਸੇ ਫਾਇਰ ਬ੍ਰਿਗੇਡ ਵੀ ਆ ਚੁੱਕੀ ਹੈ, ਕੰਟਰੋਲ 'ਚ ਆ ਸਥਿਤੀ, ਪਰ ਅੱਗੇ ਤੋਂ ਇਹਨੂੰ ਅਸੀਂ ਅਵੇਅਰ ਕਰਾਂਗੇ ਵੀ ਇਹੋ ਜਿਹਾ ਜਿਹੜਾ ਆਬਾਦੀ ਵਾਲੀ ਜਗ੍ਹਾ ਤੇ ਨਾ ਰੱਖਿਆ ਜਾਵੇ ਇਹੋ ਜਿਹਾ ਸਮਾਨ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਕਾਰਵਾਈ ਸਰ?
ਨਹੀਂ ਹੋਇਆ ਜੀ, ਕੋਈ ਨਹੀਂ।
ਸਰ, ਕੋਈ ਕਾਰਵਾਈ ਇਸ ਦੇ ਵਿੱਚ?
ਕਾਰਵਾਈ ਫਿਲਹਾਲ ਤਾਂ ਕੋਈ ਨਹੀਂ, ਜੇ ਸਾਡੇ ਕੋਲ ਕੋਈ ਸ਼ਿਕਾਇਤ ਕਰੂਗਾ ਫਿਰ ਉਸ ਹਿਸਾਬ ਨਾਲ ਕਰਾਂਗੇ।
ਤੁਹਾਡੇ ਘਰਾਂ ਦੇ ਕੋਲ ਜੀ ਕਬਾੜ ਪਿਆ ਸੀ, ਕੀ ਕਹਿਣਾ ਚਾਹੋਗੇ?
ਗਲਤੀ ਹੈ ਜੀ, ਵੈਸੇ ਤਾਂ ਦੇਖੋ ਸਾਰੇ ਆਂਢ ਗੁਆਂਢ ਦੇ ਵਿੱਚ ਪਿਆ ਸੀ। ਅਸੀਂ ਤਾਂ ਦੇਖਿਆ ਵੀ ਵੈਸੇ ਹੀ ਕੋਈ ਇੱਧਰ ਖਾਲੀ ਪਲਾਟ ਦੇ ਵਿੱਚ ਅੱਗ ਲੱਗ ਜਾਂ ਅ, ਕੂੜੇ ਨੂੰ ਅੱਗ ਲਾਉਂਦੇ ਹੁੰਦੇ ਆ, ਵੀ ਉਹ ਵੈਸੇ ਹੀ ਲੱਗੀ ਹੋਈ ਹੈ। ਅਸੀਂ ਬਾਹਰ ਗਏ ਹੋਏ ਸੀਗੇ, ਸਾਡੇ ਵੀ ਜਿੰਦਾ ਲੱਗਿਆ ਹੋਇਆ ਸੀਗਾ। ਜਦੋਂ ਅਸੀਂ ਆ ਕੇ ਦੇਖਿਆ ਤਾਂ ਅੱਗ ਵੱਧਦੀ ਜਾਂਦੀ ਸੀਗੀ, ਤਾਂ ਫਿਰ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜਲਦੀ ਜਲਦੀ, ਫਿਰ ਮਤਲਬ ਕੰਟਰੋਲ ਤੋਂ ਬਾਹਰ ਹੋ ਗਈ। ਮਤਲਬ ਕਿ ਬਹੁਤ ਗਲਤੀ ਹੈ ਇਹ ਜਿਹੜਾ ਇੱਥੇ ਪਿਆ ਹੈਗਾ, ਇਹਨਾਂ ਨੂੰ ਇੰਨਾ ਇਹ ਜਿਹੜਾ ਮਟੀਰੀਅਲ ਰੱਖਣਾ ਨਹੀਂ ਚਾਹੀਦਾ ਗੁਆਂਢ ਦੇ ਵਿੱਚ, ਬਸ ਇਹੀ ਕਹਿਣਾ ਚਾਹਾਂਗੇ।
ਕਦੇ ਪ੍ਰਸ਼ਾਸਨ ਨੂੰ ਜਾਣੂ ਕਰਵਾਇਆ ਸੀ?
ਨਹੀਂ ਕਰਵਾਇਆ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਕਹਿੰਦੇ ਲੱਗ
ਇਹ ਹੁਣ ਤੋਂ ਨੌ ਨੌ ਸਵਾ ਸਵਾ ਕੁ ਨੌ ਵਜੇ ਦੀ ਗੱਲ ਹੈ ਜੀ।
ਕਿੰਨਾ ਸਮਾਂ ਹੋ ਗਿਆ ਕਬਾੜ ਪਈ ਨੂੰ ਇੱਥੇ?
ਇੱਥੇ ਤਾਂ ਜੀ ਹੋ ਗਏ ਦੋ ਤਿੰਨ ਚਾਰ ਸਾਲ ਹੋ ਗਏ ਜੀ।
ਪਹਿਲਾਂ ਨਹੀਂ ਗੱਲ ਕਿਸੇ ਕੋਲ ਕੀਤੀ ਵੀ ਇਹ ਹੋਣਾ ਨਹੀਂ ਚਾਹੀਦਾ ਜਾਂ ਹੋਣਾ ਚਾਹੀਦਾ?
ਨਹੀਂ, ਪਹਿਲਾਂ ਨਹੀਂ ਜੀ ਕਦੇ ਕੋਈ।
ਪਟਾਕੇ ਪਈ ਜਾਂਦੇ ਭੈਣ ਦਾ ਯਾਰ, ਪੇਟੀਆਂ ਪੂਟੀਆਂ ਨੇ।
ਕੰਧ ਸਾਂਝੀ ਆ ਮੰਨ ਲਓ ਇਹ ਕਬਾੜ ਦੇ ਨਾਲ ਜਮਾ ਜੀ। ਅਸੀਂ ਆਪਦੇ ਜਵਾਕ ਕੱਢੇ, ਸਿਲੰਡਰ ਕੱਢੇ, ਸਾਰਾ ਸਮਾਨ ਕੱਢਿਆ।
ਹੂੰ
ਹੁਣ ਸਾਨੂੰ ਵੀ ਆਪ ਨੂੰ ਖਤਰਾ ਹੈਗਾ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਇੱਥੇ ਜਿਹੜਾ ਸਮਾਨ ਪਿਆ ਉਹ ਚੱਕਿਆ ਜਾਵੇ ਜੀ। ਕੱਲ ਨੂੰ ਵੀ ਅਸੀਂ ਮੰਨ ਲਓ ਇੱਥੇ ਹੀ ਰਹਿਣਾ ਗਾ, ਅਸੀਂ ਤਾਂ ਜਾ ਨਹੀਂ ਸਕਦੇ ਨਾ, ਜਵਾਕ ਘਬਰਾਏ ਹੋਏ ਆ ਮੰਨ ਲਓ ਜੀ। ਕੱਲ ਨੂੰ ਕੋਈ ਹਾਦਸਾ ਹੋ ਜੇ, ਮੈਂ ਮੰਨ ਲਓ ਤਿੰਨ ਕਿਲੋਮੀਟਰ ਤੋਂ ਭੱਜ ਕੇ ਆਇਆ, ਕਿਉਂਕਿ ਮੇਰੀ ਕੰਧ ਸਾਂਝੀ ਹੈ, ਫਿਰ ਮੈਂ ਤਾਂ ਭੱਜ ਕੇ ਆਉਣੀ ਸੀ ਨਾ। ਹੁਣ ਜੇ ਕੱਲ ਨੂੰ ਕੋਈ ਗੱਲਬਾਤ ਹੋ ਜਾਏ, ਉਹ ਕੌਣ ਜ਼ਿੰਮੇਵਾਰ ਆ ਜੀ ਉਹਦਾ?
ਪਹਿਲਾਂ ਪ੍ਰਸ਼ਾਸਨ ਨੂੰ ਕਦੇ ਜਾਣੂ ਨਹੀਂ ਕਰਾਇਆ?
ਨਹੀਂ, ਪ੍ਰਸ਼ਾਸਨ ਨੂੰ ਜਾਣੂ ਨਹੀਂ ਕਰਵਾਇਆ, ਜਾਣੂ ਤਾਂ ਨਹੀਂ ਕਰਵਾਇਆ ਵੀ ਗੁਆਂਢ ਆਈ ਇਹ, ਕੋਈ ਗੱਲ ਨਹੀਂ, ਪਿਆ ਸਮਾਨ ਪਿਆ ਜੀ। ਹੁਣ ਮੰਨ ਲਓ ਟੈਂਪਰੇਚਰ ਹੀ ਇੰਨਾ ਹੋ ਗਿਆ, ਹੁਣ ਟੈਂਪਰੇਚਰ ਇੰਨਾ ਹੋ ਕੇ ਕੀ ਤਾਂ ਉਹਦੇ ਨਾਲ ਅੱਗ ਲੱਗੀ ਹੋਵੇ।
ਅਸੀਂ ਇਹਨਾਂ ਨੂੰ ਦੋ ਤਿੰਨ ਵਾਰ
ਦੇਖੋ ਜੀ, ਇਹ ਬਾਕੀ ਕੀ ਤਾਂ ਕਿਸੇ ਨੇ ਲਾਈ ਹੋਵੇ, ਇਹ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਨਾ, ਪਰ ਅੱਗ ਲੱਗੀ ਆਪਾਂ ਨੂੰ ਪਤਾ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ
ਤੁਸੀਂ ਐਂ ਲਾ ਲਓ ਸਾਡਾ ਚਵਾਰਾ ਹੈਗਾ, ਚਵਾਰੇ ਦੇ ਉੱਪਰ ਦੀ ਅੱਗ ਟੱਪੀ ਜਾਂਦੀ ਆ। ਇਸ ਤੋਂ ਬਾਅਦ ਕੀ ਕਰਾਂਗੇ ਜੀ? ਆਪ ਨੂੰ ਤਾਂ ਡਰ ਲੱਗੂ ਨਾ ਜੀ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ ਜੀ?
ਹਾਂ ਜੀ, ਪੰਦਰਾਂ ਵੀਹ ਮਿੰਟਾਂ 'ਚ ਪਹੁੰਚ ਗਏ ਜੀ। ਹੁਣ ਅੱਗ ਬੁਝ ਰਹੀ ਹੈ ਮੰਨ ਲਓ, ਪਰ ਇੱਕ ਵਾਰੀ ਤਾਂ ਡਰ ਆਣਾ ਜੀ।
ਓਏ ਮਨੀਸ਼, ਓ ਮਨੀਸ਼ ਓਏ, ਭੇਜ ਦੇ ਸ਼ਾਟ ਤਿੰਨ ਚਾਰ, ਤਿੰਨ ਚਾਰ ਸ਼ਾਟ ਤਾਂ ਭੇਜ ਦੇ। ਰਾਜਪਾਲ ਜੀ, ਅੱਗ ਲੱਗੀ ਹੈ, ਕੀ ਕਹਿਣਾ ਚਾਹੋਗੇ?
ਸਾਡੇ ਗੁਆਂਢ 'ਚ ਜੀ ਕਬਾੜ ਪਿਆ ਜੀ ਇੱਥੇ, ਤੇ ਹੁਣ ਗਰਮੀ ਕਰਕੇ ਪਤਾ ਨਹੀਂ ਕਿਵੇਂ ਜੀ ਅੱਗ ਲੱਗ ਗਈ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੰਦਰਾਂ ਮਿੰਟਾਂ 'ਚ ਪਹੁੰਚ ਚੁੱਕੀਆਂ ਨੇ।
ਕਿੰਨਾ ਕੁ ਨੁਕਸਾਨ ਹੋਇਆ ਹੁਣ ਤੱਕ?
ਨੁਕਸਾਨ ਹਜੇ ਦੇਖੇ ਤੋਂ ਪਤਾ ਲੱਗੂਗਾ ਜੀ, ਵੀ ਘਰਾਂ 'ਚੋਂ ਅਸੀਂ ਤਾਂ ਆਪਦੇ ਸਾਧਨ ਕੱਢੇ ਨੇ ਜੀ।
ਘਰ ਵਾਲੇ ਜਵਾਕ ਵੀ ਜਿਹੜੇ ਹੈਗੇ ਆ ਸਾਰੇ ਮੰਨ ਲਓ ਕੱਢ ਲਏ, ਸਾਡਾ ਘਰ ਕੰਧ ਸਾਂਝੀ ਹੈ।
ਘਰ ਵਾਲੇ ਜਵਾਕ ਕੰਧ ਸਾਂਝੀ ਹੈ ਵੀ ਹੁਣ ਸਾਡੇ ਘਰਾਂ 'ਚ ਆਪਦਾ ਨੁਕਸਾਨ ਸੀਗਾ, ਅਸੀਂ ਵੱਧ ਤੋਂ ਵੱਧ ਬਚਾਅ ਕਰਿਆ, ਪਰ ਇਹ ਬਹੁਤ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀਗਾ। ਫਾਇਰ ਬ੍ਰਿਗੇਡ ਦੇ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਤੇ ਇੱਥੇ ਘਰਾਂ 'ਚ ਕਬਾੜ ਪਿਆ ਜੀ।
ਕੀ ਪਤਾ ਵੀ ਕੀ ਪਿਆ, ਉਹੀ ਗੱਲ ਹੈ।